ਹਾਂਜੀ ਦੋਸਤੋ, ਆਪਾਂ ਬਾਗਲੀ ਮੇਲੇ 'ਚ ਤੁਹਾਨੂੰ ਪਤਾ ਖੜੇ ਆਂਗੇ। ਪੁਰਾਣੇ ਬਜ਼ੁਰਗ ਨੇ ਬੱਕਰੀਆਂ ਪਾਲਕ ਦੇ ਵਿੱਚ ਬੱਕਰੀਆਂ ਰੱਖਦਿਆਂ ਨੂੰ ਬਹੁਤ, ਬਾਪੂ ਦੇਖ ਲਓ ਬਜ਼ੁਰਗ ਹੋ ਗਏ। ਬਾਪੂਆਂ ਦਾ, ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਬਾਪੂ ਜੀ, ਕਿੰਨੇ ਸਾਲ ਹੋ ਗਏ ਆਪਣੇ ਬੱਕਰੀਆਂ ਦਾ ਕੰਮ ਕਰਦਿਆਂ ਨੂੰ?
ਆਪਾਂ ਤਾਂ ਬੋਰਡ ਵੀ ਰੱਖ ਰਹੇ ਹਾਂ।
ਠੀਕ ਆ ਜੀ। ਹਾਂ ਬਾਪੂ ਜੀ, ਜੇ ਗੱਲ ਕਰੀ ਜਾਵੇ ਬੱਕਰੀਆਂ 'ਚ ਕਮਾਈ ਕਮੂਈ ਦੀ ਗੱਲ ਕਰੀਏ, ਵਧੀਆ ਕਮਾਈ ਆ? ਕਿਹੜੇ ਬੰਦੇ ਅੱਜ ਕੱਲ੍ਹ ਰੱਖਦੇ ਨੇ ਮੁੰਡੇ?
ਉਹ ਹੈਗਾ ਭਾਈ ਸੋਹਣਾ, ਵਿੱਚੋਂ ਆਪਣਾ ਰੋਟੀ ਦਾ ਗੁਜ਼ਾਰਾ
ਉਹ ਬੱਚੇ ਬਿਮਾਰ ਵੀ ਹੋ ਜਾਂਦੇ ਨੇ ਮਤਲਬ।
ਠੀਕ ਆ, ਵਿੱਚ ਬਿਮਾਰ ਹੋ ਜਾਂਦੀਆਂ ਨੇ।
ਹਾਂ।
ਠੀਕ ਆ ਜੀ ਗੱਲ।
ਉਹ ਵਿਕ ਵੀ ਜਾਂਦੇ ਨੇ।
ਠੀਕ ਆ ਜੀ।
ਅੱਜ ਵੇਚ ਵੀ ਦੇਵਾਂਗੇ ਜੀ, ਕੋਈ ਵਪਾਰੀ ਆ, ਵੇਚ ਵੀ ਦੇਵਾਂਗੇ।
ਠੀਕ ਆ ਜੀ। ਕਿਹੜੀਆਂ ਬੱਕਰੀਆਂ ਨੇ ਬਾਪੂ ਆਪਣੀਆਂ?
ਉਹ ਫਤਿਹਪੁਰਾ ਮਲੋਹ ਕੋਲੇ।
ਠੀਕ ਆ ਜੀ।
ਮਲੋਹ ਕੋਲੇ।
ਉਰੇ ਆਈਆਂ ਹੋਈਆਂ ਨੇ ਬਾਪੂ ਜੀ ਬੱਕਰੀਆਂ?
ਮਲੋਹ ਨੇ।
ਮਲੋਹ ਨੇ ਜੀ।
ਨਾ ਨਾ, ਪਿੰਡ ਫਤਿਹਪੁਰਾ ਬੁੱਗੇ ਬਾਲੀਏ ਕੋਲੇ।
ਠੀਕ ਆ ਜੀ।
ਆ ਬੁੱਗੇ ਜਿਹੇ ਨੇ ਆ।
ਠੀਕ ਆ ਬਾਪੂ, ਕਾਇ ਪੀੜ੍ਹੀਆਂ ਹੋ ਗਈਆਂ ਆਪਾਂ ਨੂੰ ਕੰਮ ਕਰਦਿਆਂ ਨੂੰ?
ਪਹਿਲਾਂ ਬਜ਼ੁਰਗਾਂ ਕੋਲ।
ਉਹ ਬੋਲਾ ਕੀ ਪਤਾ।
ਅੱਛਾ, ਮੁੱਢ ਤੋਂ ਹੀ ਲੰਘ ਗਈਆਂ।
ਉਹ ਇਹਦਾ ਹੱਲਾ ਪਾਈ ਜਦ ਬਾਗੇ ਤੇ ਮੁਸਲਮਾਨ ਆ।
ਠੀਕ ਆ ਜੀ, ਹੱਲਿਆਂ ਵੇਲਿਆਂ ਦੀਆਂ ਨੇ।
ਉਹ ਖਬਰ ਆਪਾਂ ਨੂੰ ਕੀ ਪਤਾ।
ਠੀਕ ਆ ਜੀ।
ਉਹਦਾ ਬਜ਼ੁਰਗਾਂ ਮੌਕੇ ਦੀਆਂ, ਮੈਂ ਤੁਹਾਨੂੰ ਦੱਸਦਾ, ਪਿੱਛੇ ਬੁੜ੍ਹਿਆਂ ਕੋਲ ਤੀਆਂ, ਬੁੜ੍ਹੇ ਗੁਜ਼ਰ ਗਏ, ਗਾਹਾਂ ਸਾਂਭ ਲੀਆਂ।
ਸਾਂਭ ਲਈਆਂ, ਠੀਕ ਆ ਬਾਪੂ ਜੀ ਗੱਲ, ਚੰਗੀ ਗੱਲ ਆ।
ਉਹ ਜਦ ਹੱਲਾ ਪੈ ਗਿਆ, ਲਿਖਾ ਨਾ ਕਿ ਵੀ ਆ ਗਿਆ ਵਾ।
ਆ ਗਏ।
ਅਸੀਂ ਮੁਸਲਮਾਨ ਆ।
ਠੀਕ ਆ ਬਾਪੂ ਜੀ।
ਇਹ ਮਜ਼ਹਬੀ ਨੇ।
ਠੀਕ ਆ ਜੀ, ਚੰਗੀ ਗੱਲ ਹੈ ਜੀ। ਬਹੁਤ ਬਾਈ ਹੁਣ ਤਾਂ ਚੱਲ ਨਵੇਂ ਸ਼ੌਂਕ ਕਰੀ ਜਾਂਦੇ ਨੇ।
ਇਹ ਲਾਭੇ ਪਰੇ ਬਾਗਾ ਤੇਰਾ ਪਿੰਡ।
ਹਾਂ ਜੀ।
ਮੰਗਾ ਵਾਲੀ ਤੇਰਾ ਪਿੰਡ?
ਨਾ, ਵਿਗੜ ਵਾਲਾ ਜੀ।
ਇਹ ਕਿੱਥੇ ਗਿਆ?
ਇਹ ਸੁਨਾਮ ਦੇ ਕੋਲ ਹੀ ਆ ਗਿਆ ਬਾਪੂ ਜੀ। ਆਹ ਚਾਹ ਨਾ ਮੰਗ, ਚਾਹ ਪੀਏ ਬਾਪੂ ਜੀ ਮਾੜੇ ਦੇਖ।
ਸਮਾਨ ਦੇ ਉੱਥੇ।
ਹਾਂ, ਚੰਗਾ ਬਾਪੂ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਕੈਮਰੇ ਦੇ ਵਿੱਚ ਆਉਣ ਦੇ ਵਾਸਤੇ।
ਆਪਣੀ ਇਹ ਵੀਡੀਓ ਬਣਾਓ ਤੁਸੀਂ।
ਠੀਕ ਆ ਜੀ, ਚੰਗਾ ਜੀ, ਚੰਗਾ ਚੰਗਾ। ਠੀਕ ਆ ਜੀ। ਬਾਈਆਂ ਨਾਲ ਕਰਾਉਣੇ ਆ ਬਾਈ ਜੀ ਗੱਲਬਾਤ। ਦੇਖੋ ਸੋਹਣੇ, ਬਹੁਤ ਸੋਹਣੀਆਂ ਬੱਕਰੀਆਂ ਨੇ। ਬਾਈ ਤੋਂ ਪੁੱਛਦੇ ਆ ਕਿਹੜੇ ਬਲੱਡ ਲਾਈਨ ਤੋਂ ਚੱਲ ਰਹੀਆਂ ਨੇ ਬੱਕਰੀਆਂ, ਕਿਹੜੇ ਰਵਿਆਂ 'ਚ ਬੱਕਰੀਆਂ ਨੇ। ਬਾਈ ਜੀ ਆਇਓ, ਕਿਹੜਾ ਗਾ ਆਪਣੇ ਬੱਕਰੀਆਂ ਦਾ ਮਾਲਕ? ਆਓ ਬਾਈ ਜੀ। ਹਾਂ, ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਨੇ? ਠੀਕ?
ਬਸ ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਆ, ਬਾਬੇ ਦੇ ਚੌਂਕੀ ਭਰਾਉਣ ਆ ਗਿਆ।
ਹਾਂ ਜੀ, ਹਾਂ।
ਠੀਕ ਆ, ਆਪਣੇ ਬੱਕਰੀਆਂ ਨੇ ਪੁੱਤ?
ਹਾਂ ਜੀ, ਆਪਣੀਆਂ ਨੇ।
ਕੈ ਬੱਕਰੀਆਂ ਨੇ ਬੇਟਾ ਇਹ ਆਪਣੀਆਂ?
ਬੱਕਰੀਆਂ ਹੈਗੀਆਂ ਜੀ 16 17।
ਠੀਕ ਆ ਜੀ। ਐਂ ਦੱਸ ਪੁੱਤ, ਕਿਹੜੇ ਖੂਨ ਦੇ ਵਿੱਚੋਂ ਬੱਕਰੀਆਂ ਚੱਲਦੀ ਆ ਰਹੀਆਂ ਨੇ, ਕਿਹੜੀ ਬਲੱਡ ਲਾਈਨ ਆਪਣੀ? ਉਹਨਾਂ ਨੂੰ ਆ ਜਾ।
ਇਹ ਬੱਕਰੀਆਂ ਆਪਣੇ ਜੀ ਆਪਣੀਆਂ ਘਰ ਦੀਆਂ ਤਿਆਰ ਕਰੀਆਂ ਹੋਈਆਂ ਨੇ।
ਠੀਕ ਆ, ਕੀ ਨਾਂ ਸੀ ਆਪਣੇ ਬਾਪੂ ਦਾ ਵੱਡੇ ਦਾ?
ਆਪਣੇ ਬਾਪੂ ਦਾ ਨਾਂ ਤਾਂ ਹੈਗਾ ਜੀ ਦੇਵ ਸਿੰਘ।
ਦੇਵ ਵਾਲੇ ਬੱਕਰੀਆਂ ਦੇ ਵਿੱਚ ਬੱਕਰੀਆਂ ਨੇ।
ਹਾਂ।
ਠੀਕ ਆ ਜੀ। ਤੇ ਜੇ ਗੱਲ ਕਰੀ ਜਾਵੇ ਬਾਈ, ਹੁਣ ਬੱਚੇ ਬੁੱਚੇ ਵੇਚ ਦਿੰਦੇ ਹੋ ਜੀ ਇਹਨਾਂ ਦੇ?
ਹਾਂ ਜੀ, ਵੇਚ ਦਿੰਦੇ ਬੱਚੇ ਬੁੱਚੇ।
ਠੀਕ ਆ, ਹੁਣ ਹੈਗੇ ਨੇ?
ਹੁਣ ਹੈਗੇ ਜੀ, ਘਰੇ ਨੇ ਬੱਚੇ ਇਸ ਟਾਈਮ।
ਠੀਕ ਆ, ਚੰਗੀ ਗੱਲ ਆ। ਤੇ ਬਾਈ ਜੇ ਗੱਲ ਕਰੀ ਜਾਵੇ ਕਮਾਈ ਕਮੂਈ ਦੀ, ਬੱਕਰੀਆਂ 'ਚ ਕਮਾਈ ਕਮੂਈ ਕਿੱਦਾਂ ਲੈਂਦੇ ਹੋ?
ਕਮਾਈ ਕਮੂਈ ਤਾਂ ਜੀ ਵਧੀਆ ਚੱਲ ਜੀ।
ਠੀਕ ਆ ਜੀ।
ਚੱਲੀ ਜਾਂਦਾ ਸਰਕਲ ਮਾੜਾ ਮੋਟਾ, ਛੇਲਾ ਮੇਮਣਾ ਵੇਚ ਕੇ ਊਂ ਦੁੱਧ ਦੱਧ ਪਾਈ ਹਾਂ ਜੀ।
ਪਾਈ ਜਾਂਦੇ ਹੋ। ਠੀਕ ਆ ਜੀ। ਬਾਈ ਜੀ, ਬੱਕਰੀਆਂ ਕਿੰਨੀਆਂ ਕੁ ਰੱਖਦੇ ਹੋ ਘਰੇ ਹੋਰ?
ਬੱਕਰੀਆਂ ਰੱਖਦੇ ਆ ਜੀ 50 60 ਪਸ਼ੂ ਅਸੀਂ।
50?
ਹਾਂ ਜੀ।
ਠੀਕ ਆ ਜੀ। ਉਰੇ ਕਿੰਨੇ, 15 16 ਲਿਆਂਦੇ ਆ?
ਉਰੇ ਤਾਂ ਇੰਨੀਆਂ ਕੁ ਲਿਆਂਦੀਆਂ ਨੇ, 15 16।
ਕੈ ਬੰਦੇ ਆਏ ਬੱਕਰੀਆਂ ਲੈ ਕੇ ਬਾਈ?
ਬੱਕਰੀਆਂ ਲੈ ਕੇ ਦੋ ਜਾਣੇ ਆਏ ਆ ਜੀ।
ਠੀਕ ਆ ਵੀਰੇ, ਆਪਣਾ ਨਾਮ ਦੱਸ ਪਹਿਲਾਂ ਤਾਂ।
ਮੇਰਾ ਨਾਮ ਹੈਗਾ ਜੀ ਅਰਸ਼ ਸਿੰਘ ਜੀ।
ਠੀਕ ਆ, ਪਿੰਡ?
ਪਿੰਡ ਢਮੋਟ ਆ ਜੀ।
ਪਿੰਡ ਢਮੋਟ।
ਹਾਂ ਜੀ।
ਠੀਕ ਆ। ਤੇ ਬਾਈ ਜੀ, ਗੱਲ ਕਰੀ ਜਾਵੇ ਬੱਕਰੀਆਂ 'ਚ ਕੈ ਬੰਦੇ, ਕਿੰਨੇ ਬੰਦੇ ਬੱਕਰੀਆਂ ਸਾਂਭਦੇ ਹੋ?
ਬੱਕਰੀਆਂ ਦਾ ਜੀ ਦੋ ਜਾਣੇ ਹੁੰਦੇ ਆ ਜੀ।
ਦੋ ਜਣੇ। ਕਿਹੜੇ ਕਿਹੜੇ ਡੈਡੀ ਹੁੰਦਾ ਜਾਂ ਤੁਸੀਂ?
ਡੈਡੀ ਹੁੰਦਾ ਨਾਲ ਕਦੇ ਕਦੇ।
ਤੂੰ ਹੁੰਦਾ, ਪੜਿਆ ਨਹੀਂ ਹੈਗਾ ਫਿਰ?
ਪੜਿਆ ਹੈਗਾ ਵੀਰੇ 12 ਤੱਕ, 12 ਕਰੀਆਂ।
ਠੀਕ ਆ, 12 ਕੱਢ ਕੇ ਬੱਕਰੀਆਂ ਚ ਆ ਗਏ।
ਹਾਂ ਵੀਰੇ, ਬੱਕਰੀਆਂ ਹਾਂ, ਬੱਕਰੀਆਂ ਦੇ ਕੰਮ ਕਰਨਾ।
ਠੀਕ ਆ, ਬੱਕਰੀਆਂ ਦੀ ਕੰਮ ਕਰੋਗੇ? ਜੇ ਬੰਦੇ ਕਿਤੇ ਕਹਿੰਦੇ ਨੇ ਵੀ ਯਾਰ ਆਪਾਂ ਨੇ ਕੋਈ ਦੁਕਾਨ ਦਕੂਨ ਤੇ ਲੱਗ ਜਾਂਦੇ ਜਾਂ ਕੋਈ ਹੋਰ ਕੰਮ ਤੇ ਲੱਗ ਜਾਂਦੇ, ਕੀ ਸੋਚਦੇ ਹੋਗੇ?
ਨਾ ਨਾ ਵੀਰੇ, ਬੱਕਰੀਆਂ ਦਾ ਆਪਣਾ ਦੁਕਾਨ ਦਕੂਨ ਵਾਲਾ ਕਾਹਨੂੰ, ਸਰਕਲ ਵਧੀਆ ਮਾਲ ਹਾਂ ਜੀ।
ਵਧੀਆ ਚੱਲਦਾ ਵੀ ਬੱਕਰੀਆਂ ਦਾ, ਕਹਿੰਦਾ ਭਾਵੇਂ ਸਰਕਲ ਆਪਣਾ ਵਧੀਆ ਚਲਾਈ ਜਾਂਦੀਆਂ ਨੇ।
ਹਾਂ ਹਾਂ
ਚੰਗੀ ਗੱਲ ਹੈ ਵੀਰੇ। ਤੇ ਗਾਹਾਂ ਕੰਮ ਵਧਾਉਂਗੇ ਫਿਰ ਹੋਰ?
ਹਾਂ ਵੀਰੇ, ਕੰਮ ਵਧਾਵਾਂਗਾ।
ਠੀਕ ਆ। ਬੱਕਰੀਆਂ ਦਾ ਹੁਣ ਐਂ ਦੱਸੋ ਵੀ ਬੱਕਰੀਆਂ ਦੇ ਰਹਿਣ ਸਹਿਣ ਦਾ ਕੰਮ ਕਿਵੇਂ ਹੁਣ ਬਾਈ ਨਵੇਂ ਰੱਖਦੇ ਨੇ, ਵੀ ਕਿਵੇਂ ਕਰਨਾ ਚਾਹੀਦਾ?
ਬੱਕਰੀਆਂ ਦਾ ਵੀਰੇ ਰਹਿਣ ਸਹਿਣ ਦਾ ਤਾਂ,
ਸਲਿੱਪ ਕਰਦੇ ਇੱਕ, ਸਲਿੱਪ ਕਰਦੇ। ਅੱਛਾ,
ਬੱਕਰੀਆਂ ਦਾ ਰਹਿਣ ਸਹਿਣ ਦਾ ਤਾਂ ਵੀਰੇ ਇਹਨਾਂ ਨੂੰ ਪਹਿਲੀ ਗੱਲ ਆ, ਬੰਦਾ ਇੱਕ ਪੂਰਾ ਹੀ ਕੱਢ ਹੀ ਚਾਹੀਦਾ ਬੱਕਰੀਆਂ ਰੱਖਣ ਵਾਲਾ ਘਰੇ, ਜਿਹਨੂੰ ਸਾਰਾ ਨੌਲੇਜ ਹੈ ਇਹਨਾਂ ਦੀ।
ਠੀਕ ਹੈ ਜੀ। ਨੌਲੇਜ ਦਾਣਾ ਫੱਕਾ ਪਾਉਣੇ ਬੱਕਰੀਆਂ ਨੂੰ ਫਿਰ?
ਦਾਣਾ ਪੱਕਾ ਵੀਰੇ ਪਾਉਂਦੇ ਆ ਘਰੇ ਰੋਜ਼ ਅਸੀਂ।
ਠੀਕ ਆ। ਤੇ ਇਹ ਆਪਣਾ ਭਰਾ ਗਾ?
ਹਾਂ ਵੀਰੇ, ਆਪਣਾ ਭਰਾ ਇਹ।
ਕੀ ਹਾਲ ਆ ਭਰਾ, ਠੀਕ ਹੋ?
ਵਧੀਆ ਜੀ।
ਠੀਕ ਹੈ ਜੀ। ਕੀ ਨਾਮ ਆ ਵੀਰ ਆਪਣਾ?
ਮੇਰਾ ਨਾਂ ਤਾਂ ਭਗਵੰਤ ਆ।
ਭਗਵੰਤ। ਠੀਕ ਹੈ ਜੀ। ਕਿੰਨੇ ਕੁ ਚਿਰ ਤੋਂ ਬੱਕਰੀਆਂ ਸ਼ੌਂਕ ਕਰਦੇ ਹੋ?
ਬੱਕਰੀ ਮੋੜੀ ਕੰਨ ਓਏ, ਉਹ ਬੱਕਰੀ ਮੋੜੀ ਇੱਧਰ,
ਇਹ ਤਾਂ ਬਚਪਨ ਨਾਲ ਹੀ
ਬਚਪਨ ਦੀ ਰੱਖਦੇ। ਠੀਕ ਆ।
ਤਾਂ ਅਸੀਂ ਪਲੇ ਬੱਕਰੀਆਂ ਜਾਂ
ਬਚ ਠੀਕ ਆ ਬਾਈ ਜੀ, ਓਕੇ।
ਬੱਕਰੀਆਂ ਮੋੜੀ ਗੱਡੀ ਕਹਿੰਦੀ।
ਠੀਕ। ਹੋਰ ਸੁਣਾਓ ਫਿਰ ਬਾਈ ਜੀ, ਕਿਵੇਂ ਆ ਕੰਮ ਕਾਰ? ਕਿਹੜੇ ਬਾਈ ਨਵਾਂ ਕੰਮ ਕਰਨਾ ਚਾਹੁੰਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਉਹ ਯਾਰ ਕਹਿੰਦਾ ਨਹੀਂ, ਆਪਣੇ ਪੰਜਾਬੀ ਭੇਡ ਚਾਲ ਕਰਦੇ ਨੇ।
ਠੀਕ ਹੈ ਜੀ।
ਇਹ ਸਾਂਭਣਿਆ ਤਾਂ ਕਹਿ ਦਿੰਦਾ ਵੀ ਆ ਕੋਰਸ ਕਾਰਸ ਕਾਹਦੇ ਕੋਲ, ਜਦੋਂ ਬੰਦਾ ਵਿੱਚ ਨਹੀਂ ਘੁਲਿਆ ਇਹਦੇ। ਇਹ ਤਾਂ ਭੈਣ ਚੋ ਸਾਡਾ ਇੱਕ ਥਣ ਦੁੱਧ ਮੂੰਹ ਚ ਹੁੰਦਾ ਸੀ ਜਦੋਂ ਅਸੀਂ ਬੱਕਰੀਆਂ ਸੀ, ਉਦੋਂ ਦੇ ਆ ਬੱਕਰੀਆਂ।
ਹਾਂ, ਜਦੋਂ ਬੱਕਰੀਆਂ ਰੱਖਦੇ ਸੀ। ਠੀਕ ਆ ਗੱਲ ਵੀਰੇ। ਹਾਂ ਵੀ ਕਹਿੰਦਾ ਭਾਵ ਵੀ ਤਜਰਬੇ ਤੋਂ ਬਿਨਾਂ ਬੱਕਰੀ ਨਾ ਰੱਖੋ।
ਨਾ ਵੀਰੇ, ਤਜਰਬੇ ਤੋਂ ਬਿਨਾਂ ਬੱਕਰੀਆਂ।
ਨਾ ਨਾ, ਨਸਲ ਰੱਖੋ ਜਿਹੜੇ ਰੱਖਣੀ ਆ ਸਾਡੀਆਂ।
ਠੀਕ ਆ, ਨਸਲ ਰੱਖੋ। ਨਸਲਾਂ ਤੇ ਕੰਮ ਕਰਨਾ ਚਾਹੀਦਾ, ਫੇਰ ਜਾ ਕੇ ਕਿਤੇ ਆਮਦਨ ਹੁੰਦੀ ਆ। ਠੀਕ ਹੈ ਜੀ। ਬਾਈ ਜੀ ਫਿਰ ਗਾਹਾਂ ਕਿਵੇਂ ਹੁਣ ਪ੍ਰੋਜੈਕਟ ਆਪਣਾ ਵੀ ਗਾਹਾਂ ਵੱਡਾ ਕੰਮ ਕਰੋਗੇ ਬੱਕਰੀਆਂ ਦਾ?
ਰੇਟ ਦਾ ਹਾਂ ਵਧੀਆ ਹੋ ਜਾਣਾ
ਠੀਕ ਹੈ ਜੀ। ਵੀ ਆਪਣੇ ਬੱਚਿਆਂ ਨੂੰ ਵੀ ਇਸੇ ਕੰਮ ਚ ਲਾਉਣਾ।
ਆ। ਆਪਣੇ ਛੋਟੇ ਭਰਾ ਨੇ ਇਹ।
ਠੀਕ ਹੈ, ਛੋਟੇ ਭਾਈ ਨੇ। ਠੀਕ ਆ। ਕਿੰਨਾ ਪੜ੍ਹੇ ਹੋ ਬਾਈ ਜੀ?
ਬੱਕਰੀਆਂ ਸਾਡੇ ਕੋਲੇ ਘਰੇ ਵੀ ਹੈਗੀਆਂ ਨੇ, 60-70 ਬੱਕਰੀਆਂ ਘਰੇ ਖੜੀਆਂ ਨੇ।
ਠੀਕ ਆ। ਕਿੰਨੇ ਪੜ੍ਹੇ ਹੋ ਬਾਈ ਜੀ ਤੁਸੀਂ?
ਸਭ ਦੂਆ ਲਾਣਾ, ਉਹ ਕਿੱਧਰ ਬੈਠੇ ਨੇ ਆਪਣੀਆਂ ਉਧਰ ਦੇ।
ਆਹ ਜੋੜੀ ਬੱਕਰੀਆਂ ਬੱਕਰੀਆਂ
ਠੀਕ ਹੈ। ਕਹਿ ਤੱਕ ਪੜ੍ਹੇ ਹੋ ਬਾਈ ਜੀ, ਕਿੰਨਾ ਪੜ੍ਹੇ ਹੋਏ ਹੋ?
ਮੈਂ ਬਾਈ ਗ੍ਰੈਜੂਏਟ ਆ ਮੈਂ, ਹਾਂ ਪਲੱਸ 2 ਕਰਕੇ ਗ੍ਰੈਜੂਏਟ ਕਰੀ ਆਪਾਂ।
ਠੀਕ ਠੀਕ ਆ, ਚੰਗੀ ਗੱਲ ਆ ਬਾਈ ਜੀ। ਕਿਵੇਂ ਫਿਰ ਬਾਈ ਬੱਕਰੀਆਂ ਚ ਆ ਕੇ ਵੀ ਐਂ ਤਾਂ ਨਹੀਂ ਸੋਚਿਆ ਵੀ ਯਾਰ ਆਪਾਂ ਕੋਈ ਕੰਮ ਹੋਰ ਕਰੀਏ ਜਾਂ ਕਿਸੇ ਤਰ੍ਹਾਂ ਦਾ, ਕਿਵੇਂ ਆਪਣਾ ਮਨ ਦੇ ਵਿੱਚ ਵਿਚਾਰ ਆਉਂਦਾ ਗਾ ਵੀ ਆਪਾਂ ਯਾਰ ਕੰਮ ਹੋਰ ਤੋਰੀਏ ਬੱਕਰੀ?
ਬੜੀ ਗੱਲ ਸੁਣ ਮੇਰੀ, ਇਹ ਚੀਜ਼ ਮਾੜੀ ਨਹੀਂ ਬੱਕਰੀ ਰੱਖਣੀ, ਜਦ ਤੱਕ ਬੰਦੇ ਨੂੰ ਤਜਰਬਾ ਹੀ ਨਹੀਂ ਹੈਗਾ ਹੱਥ ਨਾ ਪਾਓ।
ਠੀਕ ਹੈ ਜੀ। ਤਜਰਬਾ ਨਹੀਂ ਹੈਗਾ।
ਜੇ ਨਹੀਂ ਆ ਫਿਰ ਨਾ ਫਿਰ ਵਿੱਚ ਘੁੱਟਦੇ ਨੇ, ਉਹ ਵੀ
ਸਹੀ ਗੱਲ ਹੈ। ਸਹੀ ਗੱਲ।
ਵਿੱਚ ਬੰਦੇ ਜਿਹੜੇ ਨਵੇਂ ਨੇ ਪਾਲੀ ਦੋ 20 20 2-2 ਲੱਖ ਵਾਲੀਆਂ ਲੈਣ ਨੂੰ ਰਹਿੰਦੇ ਨੇ, ਉਦੋਂ 20,000 ਵਾਲੀ ਬੱਕਰੀ ਲਵੇ ਬੰਦਾ ਤਾਂ ਕਾਮਯਾਬ ਆ।
ਗਲਤ ਆ। ਹੁਣ ਯਾਰ ਸਾਰੇ ਮੇਰੇ ਪਿੰਡ ਦੀ ਤੈਨੂੰ ਗੱਲ ਦੱਸਦਾ, ਆਪਣੇ ਪਿੰਡ ਦੇ ਜੱਟਾਂ ਨੇ ਕਿੰਨੀਆਂ ਬੱਕਰੀਆਂ ਰੱਖੀਆਂ, ਕਿੰਨੇ ਸਾਰਿਆਂ ਨੇ ਵੇਚੀਆਂ
ਪਹਿਲਾਂ ਦੇਖੇ ਟਰੀਟਮੈਂਟ ਕਰਕੇ ਬੱਕਰੀਆਂ ਕਿਵੇਂ ਸਾਂਭੀਆਂ ਨੇ। ਹਾਂ,
ਸਾਰਿਆਂ ਨੇ ਵੇਖਿਆ, ਤਜਰਬਾ ਨਹੀਂ ਹੋਇਆ।
ਯਾਰ।
ਤਜਰਬਾ ਨਹੀਂ ਵੀਰੇ ਇਹਦਾ, ਬਿਮਾਰੀ ਠਮਾਰੀ ਦਾ ਵੀਰੇ ਪਤਾ ਹੋਣਾ ਚਾਹੀਦਾ ਬੰਦੇ ਨੂੰ।
ਯਾਰ ਇਹ ਕਦੇ ਸਾਂਭਣੀਆਂ ਸੌਖੀਆਂ ਨੇ? ਹਾਂ, ਉਹ ਬੱਕਰੀ ਨੇ ਭੈਣ ਚੋਦੀ ਨੇ ਸਵੇਰ ਤੋਂ ਲੈ ਕੇ 10-15 ਕਿਲੋਮੀਟਰ ਬਾੜ ਤੁਰਨੀ, ਇੱਕ ਬੱਕਰੀ ਨੇ ਭੈਣ ਚੋਦੀ ਉਹਦੇ ਸਾਡੇ ਅੱਡੇ ਖੜਾ ਰਹਿਣਾ।
ਆਉਣਾ ਚਾਹੀਦਾ। ਸਹੀ ਗੱਲ, ਸਹੀ ਗੱਲ ਹੈ।
ਹਾਂ ਵੀਰੇ, ਬਾਹਰਲੀ ਚਰਾਈ ਤੇ ਹੀ ਆ।
ਬਾਹਰਲੀ ਚਰਾਈ ਤੇ। ਬਾਈ ਜੇ ਗੱਲ ਕਰੀ ਜਾਵੇ ਹੁਣ ਕਿਵੇਂ ਬੱਕਰੀਆਂ ਨੂੰ ਕੋਈ ਬਿਮਾਰੀ ਠਮਾਰੀ ਆਉਂਦੀ ਆ ਬਾਈ, ਦਵਾਈ ਬੂਟੀ ਦਾ ਫਿਰ ਆਪ ਹੀ ਸਾਂਭਦੇ ਹੋ?
ਵੀਰੇ ਸਾਡੇ ਇੱਕ ਮਿੰਟ ਗੱਲ ਸੁਣ ਲਾ ਵੀਰੇ, ਪਤਾ ਚੱਕਰ ਐ ਆ
ਹਾਂ ਵੀਰੇ, ਜਿਹੜਾ ਆਪਣਾ ਕੰਮ ਅਸੀਂ ਆਉਂਦਾ, ਅਸੀਂ ਆ ਜਿਹੜਾ ਤਜਰਬਾ ਆਪਦਾ ਅਸੀਂ ਆਪ ਕਰਦੇ ਨਹੀਂ, ਫਿਰ ਅਸੀਂ ਵੀਰੇ ਡਾਕਟਰ ਨੂੰ ਬੁਲਾਉਂਦੇ ਆ।
ਹਾਂਜੀ ਬਾਈ, ਹਾਂਜੀ ਬਾਈ,
ਹੋ, ਜੇ ਮਾੜੀ ਮੋਟੀ ਬੱਕਰੀ ਬਿਮਾਰ ਹੁੰਦੀ ਆ ਨਾ, ਜੱਜਮੈਂਟ ਹੀ ਹੋ ਜਾਂਦੀ ਆ, ਬੱਕਰੀ ਦੱਸ ਦਿੰਦੀ ਆ, ਉਹ ਮਾੜਾ ਮੋਟਾ ਆਪ ਹੀ ਕੋਰਸ ਕਰ ਲਈਦਾ, ਠੀਕ ਨੀ?
ਹਾਂਜੀ। ਠੀਕ ਹੈ ਬਾਈ, ਆਪ ਹੀ ਕਰਦੇ।
ਇਹ ਨਹੀਂ ਭੈਣ ਚੋ ਡਾਕਟਰ ਤੋਂ, ਡਾਕਟਰਾਂ ਨੂੰ ਕੀ ਪਤਾ, ਉਹਨਾਂ ਨੂੰ ਸੰਦ ਦਾ ਨਹੀਂ ਪਤਾ ਹੁੰਦਾ ਡਾਕਟਰਾਂ ਨੂੰ ਉਹਦੇ ਕਿਹੜਾ ਟੀਕਾ ਲਾਉਣਾ।
ਸਹੀ ਗੱਲ। ਠੀਕ ਹੈ।
ਉਹ ਕਾਪੀਆਂ ਕਿਤਾਬਾਂ ਨਾਲ ਪੜ੍ਹੇ ਹੁੰਦੇ ਨੇ, ਆਪਣੇ ਕੋਰਸ ਕਰਿਆ ਹੋਇਆ।
ਆਪਣੇ ਤਾਂ ਜਦ ਤੱਕ ਯਾਰ ਵੀਰੇ ਮੇਰੀ ਸੁਣ ਗੱਲ, ਇਹਨਾਂ 'ਚ ਫਿਰਦਾ ਨਹੀਂ ਨਾ ਜਦ ਤੱਕ ਤੈਨੂੰ ਜਿਵੇਂ ਹਾਰਡ ਵਰਕ ਹੀ ਹੈਗਾ ਇਹਨਾਂ ਦਾ। ਜੇ ਤੂੰ ਬੱਕਰੀਆਂ ਨਾਲ ਹਾਰਡ ਵਰਕ ਕਰੇਗਾ ਉਹ ਤਾਂ ਤੈਨੂੰ ਹਾਰਡ ਵਰਕ ਕਰਾ ਦੇਣੀ ਹੈ।
ਸਹੀ ਗੱਲ।
ਉਹ ਕਰ ਲਈ ਨਾ ਤੇਰੇ ਤੇ।
ਸਹੀ ਗੱਲ ਹੈ। ਚੰਗਾ ਸ਼ੌਂਕ ਆ ਕਹਿੰਦਾ ਬਾਬ ਕਿਹੜੇ ਬਾਈ ਨੇ ਰੱਖਦੇ ਨੇ।
ਹਾਂ, ਚੰਗੇ ਸ਼ੌਂਕ ਜਾਂਦਾ ਹੀ ਨਹੀਂ ਹੈਗਾ।
ਵੀ ਚੰਗੇ ਤਜਰਬੇ ਨਾਲ ਰੱਖਣ।
ਹਾਂ, ਪੁਰਾਣੇ ਸਾਡੇ ਬੁੜੇ ਰੱਖਦੇ ਨੇ ਯਾਰ।
ਠੀਕ ਹੈ ਜੀ, ਚੰਗੀ ਗੱਲ ਹੈ ਜੀ। ਚਲੋ ਠੀਕ ਆ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਕੋਈ ਚੱਕਰ ਨਹੀਂ ਭਰਾ।
ਤੇ ਬਹੁਤ ਬਹੁਤ ਧੰਨਵਾਦ, ਧੰਨਵਾਦ ਬਾਈ ਜੀ।
ਹੋਰ ਚਾਹ ਪਈਏ, ਖਾਣਾ ਪੀਣਾ ਬਾਹਰੋਂ